ਸਿਆਸੀ ਛਾਲਾਂ ਮਾਰਨ ਦਾ ਦੌਰ ਹੈ। ਇਸ ਵੇਲੇ ਹਰ ਕੋਈ ਉਮੀਦਵਾਰ ਕਦੀ ਇਸ ਪਾਰਟੀ ਤੇ ਕਦੀ ਉਸ ਪਾਰਟੀ ਤੇ ਨਜ਼ਰ ਆ ਰਿਹਾ। ਭੌਰੇ ਬਣੇ ਹੋਏ ਨੇ ਔਰ ਭੌਰੇ ਫੁੱਲਾਂ ਦੀ ਤਲਾਸ਼ ਦੇ ਵਿੱਚ ਕਦੀ ਇੱਧਰ ਤੇ ਕਦੀ ਉੱਧਰ ਜਾਂਦੇ ਨਜ਼ਰ ਆ ਰਹੇ ਨੇ। ਇਹਦਾ ਇੱਕੋ ਇੱਕ ਮੁਜੱਸਮਾ ਜਿਹੜਾ ਦੁਆਬੇ ਦੇ ਵਿੱਚ ਨਜ਼ਰ ਆਉਂਦਾ, ਖਾਸ ਕਰਕੇ ਜਲੰਧਰ ਲੋਕ ਸਭਾ ਹਲਕੇ 'ਚ ਨਜ਼ਰ ਆਉਂਦਾ, ਉਹ ਸੁਸ਼ੀਲ ਕੁਮਾਰ ਰਿੰਕੂ ਨੇ। ਸੁਸ਼ੀਲ ਕੁਮਾਰ ਰਿੰਕੂ ਜਿਹੜੇ ਪਹਿਲਾਂ ਕਾਂਗਰਸ 'ਚ ਸਨ, ਕਾਂਗਰਸ ਤੋਂ ਛਾਲ ਮਾਰੀ ਆਮ ਆਦਮੀ ਪਾਰਟੀ 'ਚ, ਇੱਥੇ ਆ ਕੇ ਜ਼ਿਮਨੀ ਚੋਣਾਂ ਦੌਰਾਨ ਐਮਪੀ ਬਣ ਗਏ। ਐਮਪੀ ਬਣਨ ਤੋਂ ਬਾਅਦ ਜਦੋਂ ਐਮਪੀ ਦੀਆਂ ਮੇਨ ਚੋਣਾਂ ਆਈਆਂ, ਉਸ ਵੇਲੇ ਭਾਜਪਾ ਵੱਲ ਚਲੇ ਗਏ। ਪਰ ਇੰਨੀਆਂ ਸਿਆਸੀ ਛਾਲਾਂ ਮਾਰਨ ਤੋਂ ਬਾਅਦ ਉਹਨਾਂ ਦਾ ਪਰਿਵਾਰ ਜ਼ਰੂਰ Confused ਹੋ ਗਿਆ ਕਿ ਆਖਿਰ ਹੁਣ ਵੋਟਾਂ ਮੰਗੀਏ ਕਿਹੜੇ ਪਾਸਿਓਂ। ਉਸੇ ਦਾ ਇੱਕ ਸਿੱਧਾ ਸਿੱਧਾ ਪ੍ਰਮਾਣ ਸੁਸ਼ੀਲ ਕੁਮਾਰ ਰਿੰਕੂ ਦੇ ਧਰਮ ਪਤਨੀ ਬਣੇ, ਜਦੋਂ ਉਹਨਾਂ ਨੇ ਇੱਕ ਚੱਲਦੇ ਪ੍ਰੋਗਰਾਮ ਦੇ ਵਿੱਚ, ਜਿੱਥੇ ਭਾਜਪਾ ਦਾ ਪ੍ਰੋਗਰਾਮ ਚੱਲ ਰਿਹਾ ਸੀ, ਵੋਟਾਂ ਆਮ ਆਦਮੀ ਪਾਰਟੀ ਦੇ ਪੱਖ 'ਚ ਮੰਗ ਲਈਆਂ। ਜ਼ਾਹਿਰ ਤੌਰ ਦੇ ਉੱਤੇ ਜਦੋਂ ਇੰਨੀ ਵਾਰ ਪਾਰਟੀ ਬਦਲੀ ਹੋਵੇ ਤਾਂ ਕਨਫਿਊਜ਼ਨ ਹੋਣੀ ਵੀ ਲਾਜ਼ਮੀ ਹੈ ਕਿ ਆਖਿਰਕਾਰ ਪਾਰਟੀ ਹੈ ਕਿਹੜੀ ਔਰ ਕਿਹੜੀ ਪਾਰਟੀ ਦੇ ਨਾਲ ਅਸੀਂ ਖੜੋਤੇ ਹੋਏ ਹਾਂ। ਕਈ ਵਾਰ ਤਾਂ ਸ਼ਾਇਦ ਝੰਡੇ ਵੀ ਇੱਕੋ ਜਿਹੇ ਲੱਗਣ ਲੱਗ ਜਾਂਦੇ ਹੋਣ ਕਿ ਕਿਹੜੀ ਪਾਰਟੀ ਦਾ ਝੰਡਾ ਉਹ ਨਾ ਸਮਝ ਆਵੇ। ਪਰ ਉਸੇ ਆਧਾਰ ਦੇ ਉੱਤੇ ਸ਼ਾਇਦ ਸੁਸ਼ੀਲ ਕੁਮਾਰ ਰਿੰਕੂ ਦੇ ਧਰਮ ਪਤਨੀ ਭਾਜਪਾ ਦੀ ਰੈਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਾਸਤੇ ਹੀ ਵੋਟਾਂ ਮੰਗਦੇ ਨਜ਼ਰ ਆਉਣ ਲੱਗ ਗਏ। ਹੈਰਾਨੀ ਦੀ ਗੱਲ ਹੈ ਕਿ ਪਰਿਵਾਰਕ ਮੈਂਬਰ ਵੀ ਹੁਣ ਇੰਨੇ ਕਨਫਿਊਜ਼ ਹੋਣ ਲੱਗ ਗਏ ਨੇ। ਇੱਕ ਪਾਸੇ ਲੀਡਰ ਦਾਅਵਾ ਕਰਦੇ ਨੇ ਜਿਹੜੇ ਇੱਧਰ ਉੱਧਰ ਜਾ ਰਹੇ ਨੇ ਕਿ ਸਾਨੂੰ ਉਸ ਪਾਰਟੀ ਦੇ ਵਿੱਚ ਕੰਮ ਨਹੀਂ ਕਰਨ ਦਿੱਤਾ ਗਿਆ, ਜਿਵੇਂ ਸੁਸ਼ੀਲ ਕੁਮਾਰ ਰਿੰਕੂ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਨੇ ਸਾਨੂੰ ਰੋਕ ਕੇ ਰੱਖਿਆ, ਕੰਮ ਨਹੀਂ ਕਰਨ ਦਿੱਤਾ, ਉਸੇ ਆਧਾਰ ਦੇ ਉੱਤੇ ਅਸੀਂ ਅੱਗੇ ਚੱਲੇ ਹਾਂ ਔਰ ਬੀਜੇਪੀ ਸਾਨੂੰ ਕੰਮ ਕਰਨ ਦੇਵੇਗੀ। ਇਹ ਆਪਣੇ ਆਪ ਦੇ ਵਿੱਚ ਕਈ ਬਿਆਨ ਨੇ ਜਿਹੜੇ ਲੀਡਰਾਂ ਵੱਲੋਂ ਦਿੱਤੇ ਗਏ ਨੇ। ਸੁਸ਼ੀਲ ਕੁਮਾਰ ਰਿੰਕੂ ਇਹ ਬਿਆਨ ਦਿੰਦੇ ਸੁਣਾਈ ਦਿੱਤੇ ਨੇ। ਪਰ ਉਸ ਆਧਾਰ ਦੇ ਉੱਤੇ ਹੁਣ ਉਹਨਾਂ ਦੇ ਪਰਿਵਾਰਕ ਮੈਂਬਰ ਸ਼ਾਇਦ ਇਹ ਭੁੱਲ ਗਏ ਨੇ ਕਿ ਆਮ ਆਦਮੀ ਪਾਰਟੀ ਤਾਂ ਕਦ ਦੀ ਛੱਡ ਦਿੱਤੀ, ਹੁਣ ਤਾਂ ਬੀਜੇਪੀ ਦੀਆਂ ਰੈਲੀਆਂ ਅਸੀਂ ਕਰਦੇ ਪਏ ਹਾਂ, ਬੀਜੇਪੀ ਦੀ ਰੈਲੀ 'ਚ ਬੈਠੇ ਹਾਂ, ਜਿੱਥੇ ਅਸੀਂ ਆਮ ਆਦਮੀ ਪਾਰਟੀ ਲਈ ਵੋਟਾਂ ਮੰਗ ਗਏ ਹਾਂ। ਆਮ ਆਦਮੀ ਪਾਰਟੀ ਦਾ ਇੱਕ ਵੱਡਾ ਹਿੱਸਾ ਰਹੇ ਨੇ ਸੁਸ਼ੀਲ ਕੁਮਾਰ ਰਿੰਕੂ। ਜ਼ਾਹਿਰ ਤੌਰ ਦੇ ਉੱਤੇ ਉਹ ਰੁਝਾਨ ਬਣਿਆ ਹੋਣਾ ਪਾਰਟੀ ਮੈਂਬਰਾਂ ਦਾ ਵੀ, ਖਾਸ ਕਰਕੇ ਧਰਮ ਪਤਨੀ ਦਾ, ਕਿਉਂਕਿ ਉਸ ਵੇਲੇ ਵੀ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਜਿੱਤਦੇ ਨੇ ਤਾਂ ਪਤਨੀ ਜਿਹੜੇ ਉਹਨਾਂ ਦੇ ਨਾਲ ਹੁੰਦੇ ਨੇ ਔਰ ਉਸੇ ਥਾਂ ਦੇ ਉੱਤੇ ਪਤਨੀ ਦਾ ਵੀ ਰੋਲ ਜਿਹੜਾ ਉਹ ਖਾਸਾ ਰੱਖਿਆ ਜਾਂਦਾ ਹੈ, ਕਿਉਂਕਿ ਪਤਨੀ ਦੀ ਕਹਿੰਦੇ ਖਾਸੀ ਹੱਲਾਸ਼ੇਰੀ ਸੀ ਸੁਸ਼ੀਲ ਕੁਮਾਰ ਰਿੰਕੂ ਨੂੰ ਕਿ ਐਮਪੀ ਦੀ ਚੋਣ ਜਿਹੜੀ ਆ ਉਹ ਲੜੀ ਜਾਵੇ ਔਰ ਆਮ ਆਦਮੀ ਪਾਰਟੀ ਦਾ ਹੱਥ ਫੜਿਆ ਜਾਵੇ। ਉਦੋਂ ਵੀ ਇਹ ਗੱਲਾਂ ਕਹਿੰਦੇ ਸਾਹਮਣੇ ਆਈਆਂ ਸੀ, ਪਰ ਉਸ ਤੋਂ ਬਾਅਦ ਹੁਣ ਜਦੋਂ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਦਿੱਤਾ ਗਿਆ ਤੇ ਸ਼ਾਇਦ ਉਦੋਂ ਸੁਸ਼ੀਲ ਕੁਮਾਰ ਰਿੰਕੂ ਦੇ ਧਰਮ ਪਤਨੀ ਇਹ ਭੁੱਲ ਗਏ ਕਿ ਹੁਣ ਪਾਰਟੀ ਛੱਡ ਚੁੱਕੇ ਆ, ਹੁਣ ਭਾਜਪਾ ਦੇ ਵਿੱਚ ਆ ਚੁੱਕੇ ਆ। ਹੈਰਾਨੀ ਦੀ ਗੱਲ ਹੈ ਜੋ ਲੰਘੇ ਕੱਲ ਹੋਇਆ, ਤਸਵੀਰਾਂ ਦੇ ਵਿੱਚ ਸਾਹਮਣੇ ਆਇਆ, ਜਿਹਦੇ ਵਿੱਚ ਵੋਟਾਂ ਮੰਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਲੋਕਾਂ ਦੇ ਸਾਹਮਣੇ ਅਰਜ਼ ਕੀਤੀ ਜਾ ਰਹੀ ਸੀ। ਉਸ ਅਰਜ਼ ਦੇ ਵਿੱਚ ਭਾਜਪਾ ਦਾ ਨਾਂ ਹੋਣਾ ਚਾਹੀਦਾ ਸੀ ਤੇ ਨਾਮ ਵੱਜ ਗਿਆ ਆਮ ਆਦਮੀ ਪਾਰਟੀ ਦਾ। ਕੀ ਕੁਝ ਬੋਲੇ ਨੇ ਸੁਸ਼ੀਲ ਕੁਮਾਰ ਰਿੰਕੂ ਦੇ ਧਰਮ ਪਤਨੀ, ਆਓ ਸੁਣਾ ਦਿੰਦੇ ਹਾਂ।
ਤੇ ਕਾਂਗਰਸ ਵਾਲੇ ਤੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਐਮਪੀ ਉਹਨਾਂ ਨੂੰ ਬੁਲਾਉਣ। ਆਪਾਂ ਪਹਿਲੇ ਵੀ ਦੇਖ ਚੁੱਕੇ ਹਾਂ ਕਿ ਜਦੋਂ ਕਾਂਗਰਸ ਦੇ ਐਮਪੀ ਰਹੇ ਤੇ ਉਦੋਂ ਜਲੰਧਰ ਸ਼ਹਿਰ ਦਾ ਕਿੰਨਾ ਕੁ ਵਿਕਾਸ ਹੋਇਆ।
ਸੋ ਆਪਣੀ ਇੱਕ ਇੱਕ ਜਿਹੜੀ ਵੋਟ ਹੈ, ਉਹ ਆਮ ਆਦਮੀ ਪਾਰਟੀ ਨੂੰ ਦੇਣਾ। ਔਰ ਮੈਨੂੰ ਆਪਣੀਆਂ ਭੈਣਾਂ ਤੇ ਹਮੇਸ਼ਾ ਮਾਣ ਰਿਹਾ, ਕਿਉਂਕਿ ਜਦੋਂ ਜਦੋਂ ਵੀ ਤੁਸੀਂ ਮੇਰੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲੇ ਹੋ, ਤੁਸੀਂ ਮੇਰਾ ਸਾਥ ਦਿੱਤਾ। ਇੱਕ ਇੱਕ ਵੋਟ ਜਿਹੜੀ ਹੈ, ਉਹ ਬੀਜੇਪੀ ਨੂੰ ਦੇਣਾ।
Subscribe to One India channel and never miss an update.